ਇੱਕ ਵਾਰੀ ਹੱਥ ਖੜੇ ਕਰਕੇ ਦਿਖਾ ਦਿਓ ਜੀ। ਹੈਗੀ ਆ, ਹੈਗੀ ਆ ਗਿਣਤੀ। ਹਾਂ, ਬਾਬੇ ਦੀ ਕਿਰਪਾ ਹੈਗੀ ਆ ਭਾਈ। ਦਾਊਦ ਪਿੰਡ ਦਾ ਪ੍ਰਭਾਵ ਬੜਾ ਵਧੀਆ, ਪਿੰਡ ਦਾ ਨਾਮ ਬੜਾ ਵੱਡਾ ਜੀ, ਦਾਊਦ ਪਿੰਡ। ਸੋ ਅਸਲੀ ਪਤਾ ਜਿਹੜਾ ਹੁਣ ਲੱਗਣਾ, ਹੁਣ ਦੂਜੇ ਪਾਸੋਂ ਪੁੱਛ ਕੇ ਦੇਖਦੇ ਆ। ਜਿਹੜੀਆਂ ਜਿਹੜੀਆਂ ਸਾਡੀ ਬੇਬੇ ਜੀ ਹੋਣੀ ਆਪਣੀ ਆਪਣੀ ਨੂੰਹ ਨੂੰ ਧੀ ਦੇ ਵਾਂਗੂ ਪਿਆਰ ਕਰਦੀਆਂ, ਹੁਣ ਉਹ ਹੱਥ ਖੜੇ ਕਰਕੇ ਦਿਖਾਇਓ ਜੀ। ਨਹੀਂ ਨਹੀਂ, ਹਜੇ ਗਿਣਤੀ ਘੱਟ ਹੈ, ਕਿਉਂਕਿ ਇਸ ਉਮਰ ਦੇ ਵਿੱਚ ਆ ਕੇ ਬਾਈ ਜੀ ਬੰਦੇ ਨੂੰ ਥੋੜਾ ਜਿਹਾ ਉੱਚਾ ਸੁਣਨ ਲੱਗ ਪੈਂਦਾ। ਆਪਾਂ ਚਲੋ ਦੁਬਾਰਾ ਪੁੱਛ ਕੇ ਦੇਖਦੇ ਆ। ਜਿਹੜੀਆਂ ਜਿਹੜੀਆਂ ਸਾਡੀ ਬੇਬੇ ਜੀ ਹੋਣੀ ਆਪਣੀ ਆਪਣੀ ਨੂੰਹ ਨੂੰ ਧੀ ਦੇ ਵਾਂਗੂ ਪਿਆਰ ਕਰਦੀਆਂ, ਇੱਕ ਵਾਰੀ ਹੱਥ ਖੜੇ ਕਰਕੇ ਦਿਖਾ ਦਿਓ ਜੀ। ਉਹ ਬੇਬੇ ਨੇ ਦੋਵੇਂ ਹੱਥ ਹੀ ਖੜੇ ਕਰਦੇ। ਕਿਵੇਂ ਆ ਬੇਬੇ, ਕਿਤੇ ਨੂੰਹ ਹੱਥ ਖੜੇ ਤਾਂ ਨਹੀਂ ਕਰਾਈ ਛੱਡੀ ਸੀ? ਆ ਕਈ ਵਾਰੀ ਐਵੇਂ ਵੀ ਹੋ ਜਾਂਦਾ, ਪਰ ਬੜੇ ਪਿਆਰੇ ਰਿਸ਼ਤੇ ਨੇ ਜੀ। ਇਹਨਾਂ ਰਿਸ਼ਤੇ ਨੂੰ ਸਾਂਭ ਕੇ ਰੱਖਣਾ ਇਹ ਸਾਡਾ ਇਨਸਾਨੀ ਫਰਜ਼ ਹੈ। ਪਰ ਜਿਹੜੀਆਂ ਸਾਡੀਆਂ ਹੁਣ ਭੈਣਾਂ ਬੈਠੀਆਂ ਨੇ ਪੜ੍ਹੀਆਂ ਲਿਖੀਆਂ, ਜਿਹੜੀ ਸਾਡੀ ਹੁਣ ਜਨਰੇਸ਼ਨ ਹੈ, ਉਹਨਾਂ ਦੀ ਸੋਚ ਥੋੜੀ ਜਿਹੀ ਚੇਂਜ ਹੋ ਗਈ, ਉਹਨਾਂ ਦੀ ਸੋਚ ਥੋੜੀ ਜਿਹੀ ਬਦਲ ਗਈ। ਜਿਹੜੀਆਂ ਸਾਡੀਆਂ ਹੁਣ ਦੀਆਂ ਭੈਣਾਂ ਨੇ, ਉਹਨਾਂ ਦੀ ਸੋਚ ਇੱਕ ਹੀ ਹੁੰਦੀ ਹੈ ਵੀ ਜਾਂ ਤਾਂ ਸਾਡੇ ਹੋਵੇ ਤੇ ਨਹੀਂ ਤਾਂ ਕੰਧ ਤੇ ਫੋਟੋ ਹੀ ਟੰਗੀ ਹੋਵੇ, ਕੰਮ ਨਿਬੜਿਆ ਪਿਆ ਹੋਵੇ। ਪਰ ਇਹ ਰਿਸ਼ਤੇ ਬੜੇ ਪਿਆਰੇ ਨੇ। ਆਓ ਭੈਣ।